कल को होने वाली लोकसभा चुनाव के मद्देनजर आज अलग अलग पोलिंग स्टेशनों के लिए पार्टियों को रवाना किया गया। इस मौके पर डिप्टी कमिश्नर hoshiarpur ने बताया कि वोट डालने के लिए कुल एक हज़ार नौ सौ तिरसठ पोलिंग बूथों पर सभी तैयारियां मुकम्मल कर दी गई हैं।
ਕਿੱਦਾਂ ਦੀਆਂ ਤਿਆਰੀਆਂ ਕੀਤੀਆਂ?
ਹੁਣ ਅ, ਸਾਡਾ VOTING ਦਾ ਆਖਰੀ ਪੜਾਅ ਆ ਚੁੱਕਾ ਹੈ। ਕੱਲ੍ਹ ਮਿਤੀ ਇੱਕ ਜੂਨ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਵੋਟਾਂ ਪੈਣਗੀਆਂ ਤੇ ਅ, ਇਸ ਦੀ ਮੁਕੰਮਲ ਤਿਆਰੀ ਹੁਸ਼ਿਆਰਪੁਰ ਹਲਕੇ ਦੇ ਵਿੱਚ ਕਰ ਲਈ ਗਈ ਹੈ। ਪੂਰੀ ਹੁਸ਼ਿਆਰਪੁਰ ਪਾਰਲੀਮੈਂਟਰੀ ਕਨਸਟੀਚੁਐਂਸੀ ਦੇ ਵਿੱਚ ਨੌਂ ਹਲਕੇ ਆਉਂਦੇ ਨੇ, ਜਿਨ੍ਹਾਂ ਦੇ ਵਿੱਚ ਛੇ ਅਸੈਂਬਲੀ ਸੈਗਮੈਂਟਸ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਹੀ ਹੈ। ਅੱਜ ਪਾਰਟੀਆਂ ਨੂੰ ਡਿਸਪੈਚ ਕੀਤਾ ਜਾ ਰਿਹਾ ਹੈ। ਅ, ਮੈਂ ਇਸ ਤੋਂ ਪਹਿਲਾਂ ਰਾਇਤ ਬਾਹਰਾ ਇੰਸਟੀਟਿਊਟ ਦੇ ਵਿੱਚ ਚੱਬੇਵਾਲ ਤੇ ਹੁਸ਼ਿਆਰਪੁਰ ਹਲਕੇ ਦਾ ਡਿਸਪੈਚ ਦੇਖਣ ਆਈ ਹਾਂ। ਹੁਣ ਅਸੀਂ ਸ਼ਾਮ ਚੁਰਾਸੀ ਹਲਕੇ ਦੇ ਡਿਸਪੈਚ ਸੈਂਟਰ ਤੇ ਖੜ੍ਹੇ ਹਾਂ। ਇੱਥੇ ਆਲਮੋਸਟ ਡਿਸਪੈਚ ਪੂਰਾ ਹੋ ਚੁੱਕਾ ਹੈ। ਸਾਰੀ ਹੀ ਪੋਲਿੰਗ ਪਾਰਟੀਆਂ ਦੇ ਲਈ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਕਿ ਉਹ ਉੱਥੇ ਕੰਫਰਟੇਬਲ ਫੀਲ ਕਰਨ। ਉਹਨਾਂ ਦੇ ਖਾਣ ਪੀਣ ਦਾ, ਪਾਣੀ ਪੀਣ ਦਾ ਸਾਰਾ ਅਰੇਂਜਮੈਂਟ ਕੀਤਾ ਗਿਆ ਹੈ। ਨਾਲ ਹੀ ਪੁਲਿਸ ਪਾਰਟੀਆਂ ਲਈ ਵੀ ਅਰੇਂਜਮੈਂਟ ਕੀਤੇ ਗਏ ਨੇ। ਹੁਣ ਮੈਂ ਹੁਸ਼ਿਆਰਪੁਰ ਦੇ ਸਾਰੇ ਹੀ ਵੋਟਰਾਂ ਨੂੰ ਬੇਨਤੀ ਕਰਦੀ ਹਾਂ ਕਿ ਕੱਲ੍ਹ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਆਪਣੀ ਵੋਟ ਜ਼ਰੂਰ ਪਾਓ। ਇਹ ਜੋ ਵੋਟ ਹੈ, ਇਹ ਤੁਹਾਡੀ ਵੋਟ ਹੀ ਇਸ ਲੋਕਤੰਤਰ ਨੂੰ ਮਜ਼ਬੂਤ ਬਣਾਉਂਦੀ ਹੈ ਤੇ ਸਾਡੇ ਦੇਸ਼ ਨੂੰ ਮਜ਼ਬੂਤ ਬਣਾਉਂਦੀ ਹੈ। ਅਸੀਂ ਆਪਣੀ ਵੋਟ ਪਾ ਕੇ ਆਪਣਾ ਅ, ਅਧਿਕਾਰ ਤੇ ਆਪਣੀ ਜ਼ਿੰਮੇਵਾਰੀ ਦੋਨੋਂ ਅਸੀਂ ਜ਼ਰੂਰ ਨਿਭਾਈਏ।
ਇਹ ਕਈ ਵਾਰ ਦੇਖਿਆ ਜਾਂਦਾ ਹੈ ਕਿ ਕਿਸੇ ਬੂਥ 'ਤੇ ਕੋਈ ਪ੍ਰੋਬਲਮ ਆ ਜਾਂਦੀ, ਕੋਈ ਮਸ਼ੀਨ ਖਰਾਬ ਹੋ ਜਾਂਦੀ ਆ, ਬੈਕਅਪ ਲਈ ਕਈ ਵਾਰ ਲੇਟ ਹੋ ਜਾਂਦੇ, ਉਹਨੂੰ ਉਹਦੇ ਕਿੱਦਾਂ ਇੰਤਜ਼ਾਮ ਕੀਤੇ?
ਅਸੀਂ ਅ, ਲਗਭਗ ਦਸ ਬਾਰਾਂ ਬੂਥਸ ਦੇ ਉੱਤੇ ਇੱਕ ਸੈਕਟਰ ਬਣਾਇਆ ਗਿਆ ਹੈ, ਜਿਸ ਦੇ ਵਿੱਚ ਇੱਕ ਸੈਕਟਰ ਮੈਜਿਸਟ੍ਰੇਟ ਮੌਜੂਦ ਹੈ। ਉਸ ਸੈਕਟਰ ਮੈਜਿਸਟ੍ਰੇਟ ਦੇ ਨਾਲ ਪੁਲਿਸ ਪੈਟਰੋਲਿੰਗ ਪਾਰਟੀਆਂ ਵੀ ਹੋਏਗੀ। ਇਸ ਵਾਰੀ ਅਸੀਂ ਬਹੁਤ ਅੱਛਾ ਇੱਕ ਕਮਿਊਨੀਕੇਸ਼ਨ ਪਲਾਨ ਰੱਖਾ ਹੈ ਕਿ ਜੇਕਰ ਕਿੱਥੇ ਵੀ ਕੋਈ ਮਸ਼ੀਨ ਖਰਾਬ ਹੋਣ ਦੀ ਇਨਫੋਰਮੇਸ਼ਨ ਮਿਲਦੀ ਹੈ, ਤਾਂ ਵਿਦਇਨ ਦਸ ਮਿੰਟਸ, ਦਸ ਮਿੰਟਾਂ ਦੇ ਅੰਦਰ ਅੰਦਰ ਉਹ ਸੈਕਟਰ ਮੈਜਿਸਟ੍ਰੇਟ ਉੱਥੇ ਪਹੁੰਚ ਕੇ ਜੇਕਰ ਮਸ਼ੀਨ ਬਦਲਣ ਦੀ ਲੋੜ ਹੈ ਤਾਂ ਮਸ਼ੀਨ ਬਦਲੀ ਜਾਏਗੀ, ਜੇਕਰ ਉਸ ਨੂੰ ਠੀਕ ਕੀਤਾ ਜਾ ਸਕਦਾ ਹੈ ਤਾਂ ਬੈਲ ਇੰਜੀਨੀਅਰਸ ਦੇ ਰਾਹੀਂ ਉਹ ਠੀਕ ਕੀਤੇ ਜਾਣਗੀਆਂ। ਸਾਰੇ ਹਲਕੇ ਦੇ ਵਿੱਚ ਦੋ ਬੈਲ ਇੰਜੀਨੀਅਰਸ ਵੀ ਮੌਜੂਦ ਨੇ ਇਸ ਕੰਮ ਦੇ ਲਈ ਤੇ ਅਸੀਂ ਪੂਰਾ ਧਿਆਨ ਰੱਖਾਂਗੇ ਕਿ ਕਿੱਥੇ ਵੀ VOTING ਜੋ ਹੈ ਅੱਧੇ ਘੰਟੇ ਤੋਂ ਉੱਪਰ ਨਾ ਰੁਕੇ। ਇਲੈਕਸ਼ਨ ਕਮਿਸ਼ਨ ਵੱਲੋਂ ਵੀ ਤੇ ਸਾਡੇ ਵੱਲੋਂ ਵੀ ਇਸ ਸਾਰੀ ਪ੍ਰਕਿਰਿਆ ਦੇ ਉੱਤੇ ਅ, ਨਜ਼ਰ ਰੱਖੀ ਜਾਏਗੀ। ਵੈਬਕਾਸਟਿੰਗ ਹਰ ਪੋਲਿੰਗ ਸਟੇਸ਼ਨ ਦੇ ਉੱਤੇ ਹੋ ਰਹੀ ਹੈ। ਕਿੱਥੇ ਕੀ ਹੋ ਰਿਹਾ, ਅਸੀਂ ਲਾਈਵ ਦੇਖ ਸਕਦੇ ਨੇ। ਵੈਬਕਾਸਟਿੰਗ ਦਾ ਕੰਟਰੋਲ ਰੂਮ ਵੀ ਡੀਸੀ ਆਫਿਸ ਬਣਾਇਆ ਗਿਆ ਹੈ, ਨਾਲ ਹੀ ਉਸ ਦਾ ਕੰਟਰੋਲ ਰੂਮ ਇੱਕ ਲਾਈਵ ਫੀਡ ਸੀਈਓ ਆਫਿਸ ਵੀ ਜਾਂਦੀ ਹੈ।
ਮੈਮ, ਇੱਕ ਨਰਿੰਦਰ ਮੋਦੀ ਦੀ ਲੈ ਕੇ ਫੇਰੀ ਨੂੰ ਕੁ ਕੂਚ ਨਜ਼ਰ ਆਈ ਸੀ ਇੱਕ, ਕੀ ਹੈ ਉਹ?
ਨਹੀਂ, ਦੱਸੋ ਕੀ ਕੁਛ ਨਜ਼ਰ ਆਈ ਸੀ?
ਮੈਮ, ਉਹ ਪਾਣੀ ਛੱਡ ਦਿੱਤਾ ਗਿਆ ਸੀ ਕਹਿੰਦੇ ਜਿਹੜੇ।
ਨਹੀਂ, ਮੈਂ ਮੈਂ ਕਲੈਰੀਫਾਈ ਕਰਨਾ ਚਾਹੁੰਦੀ ਹਾਂ ਕਿ ਜੋ ਇਹ ਗੱਲ ਚੱਲ ਰਹੀ ਹੈ ਕਿ ਉਹਨਾਂ ਦੀ ਰੈਲੀ ਨਾਲ ਰਿਲੇਟਡ ਸੀ, ਇਸ ਤਰ੍ਹਾਂ ਕੁਝ ਵੀ ਨਹੀਂ ਹੋਇਆ। ਪਾਣੀ ਲਗਭਗ ਰੈਲੀ ਸਾਈਟ ਤੋਂ ਤਿੰਨ ਕਿਲੋਮੀਟਰ ਦੂਰ ਕੋਈ ਅ, ਕੰਡੀ ਕਨਾਲ ਦਾ ਐਸਕੇਪ ਪੁਆਇੰਟ ਹੈ, ਉੱਥੇ ਪਾਣੀ ਲੀਕ ਹੋਇਆ ਜਾਂ ਫਿਰ ਕਿਸੇ ਵੱਲੋਂ ਮਿਸਚੀਫ ਹੋਈ ਹੈ, ਪਰ ਉਹ ਬਿਲਕੁਲ ਟਾਈਮਲੀ ਐਡਰੈਸ ਕਰ ਲਿਆ ਗਿਆ ਸੀ। ਪਾਣੀ ਰੈਲੀ ਸਾਈਟ ਤੋਂ ਬਹੁਤ ਜ਼ਿਆਦਾ ਦੂਰ ਸੀ, ਹੈਲੀਪੈਡ ਤੱਕ ਉਹ ਪਾਣੀ ਨਹੀਂ ਨਾ ਪਹੁੰਚਿਆ ਨਾ ਪਹੁੰਚ ਸਕਦਾ ਸੀ, ਕਿਉਂਕਿ ਪਾਣੀ ਦੀ ਕੁਆਂਟਿਟੀ ਵੀ ਘੱਟ ਸੀ। ਬਾਕੀ ਇਹ ਹਰਕਤ ਕਿਸ ਵੱਲੋਂ ਕੀਤੀ ਗਈ, ਉਸ ਦੀ ਜਾਂਚ ਕੀਤੀ ਜਾ ਰਹੀ ਹੈ, ਉਸ ਦੀ ਇਨਕੁਆਇਰੀ ਕੀਤੀ ਜਾ ਰਹੀ ਹੈ ਔਰ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਦੀ ਰੈਲੀ ਦੇ ਲਈ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤੇ ਬਹੁਤ ਹੀ ਅੱਛੀ ਇੱਕ ਸਕਸੈਸਫੁਲ ਰੈਲੀ ਹੋਈ ਹੈ। ਮੈਂ ਇਸ ਦੇ ਲਈ ਸਿਕਿਉਰਿਟੀ ਪੁਆਇੰਟ ਆਫ View ਨਾਲ ਤੇ ਪ੍ਰਸ਼ਾਸਨ ਦੇ ਵੱਖ-ਵੱਖ ਡਿਪਾਰਟਮੈਂਟਸ ਵੱਲੋਂ ਜੋ ਵੀ ਜ਼ਿੰਮੇਵਾਰੀਆਂ ਉਹਨਾਂ ਨੂੰ ਦਿੱਤੀ ਗਈਆਂ ਸੀ, ਸਾਰਿਆਂ ਨੇ ਆਪਣੀ ਜ਼ਿੰਮੇਵਾਰੀਆਂ ਬਖੂਬੀ ਨਿਭਾਈ ਹੈ।
ਤੇ ਜੀ ਸਰ, ਕੱਲ੍ਹ ਇਲੈਕਸ਼ਨਾਂ ਦਾ ਦਿਨ ਹੈ ਇੱਕ ਜੂਨ ਨੂੰ, ਸੋ ਹੁਸ਼ਿਆਰਪੁਰ ਕਨਸਟੀਚੁਐਂਸੀ ਦੀ ਗੱਲ ਕਰੀਏ, ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ?
ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਡੀਸੀ ਸਾਹਿਬ ਤੇ ਮੈਂ ਅ, ਪਿੱਛੇ ਵੀ ਅਸੀਂ ਦੋ ਡਿਸਟ੍ਰੀਬਿਊਸ਼ਨ ਸੈਂਟਰ ਵਿਜ਼ਿਟ ਕੀਤੇ ਹੈਗੇ, ਤੀਸਰੇ ਤੇ ਹੁਣ ਅਸੀਂ ਹਾਂ ਇੱਥੇ ਤੇ ਬਾਕੀ ਸੈਂਟਰਸ ਵੀ ਅਸੀਂ ਵਿਜ਼ਿਟ ਕਰ ਰਹੇ ਹਾਂ। ਪੰਜ ਹਜ਼ਾਰ ਤੋਂ ਜ਼ਿਆਦਾ ਪੁਲਿਸ ਫੋਰਸ ਹੁਸ਼ਿਆਰਪੁਰ ਜ਼ਿਲ੍ਹੇ 'ਚ ਅਸੀਂ ਤੈਨਾਤ ਕਰ ਰਹੇ ਹਾਂ ਤੇ ਪੂਰੀ ਜੇਕਰ ਹੁਸ਼ਿਆਰਪੁਰ ਕਨਸਟੀਟਿਊਂਸੀ ਦੀ, ਪਾਰਲੀਮੈਂਟਰੀ ਕਨਸਟੀਟਿਊਂਸੀ ਦੀ ਗੱਲ ਕੀਤੀ ਜਾਵੇ, ਜਿਹਦੇ ਵਿੱਚ ਮ, ਬਾਕੀ ਭਲੱਥ, ਫਗਵਾੜਾ ਤੇ ਹਰਗੋਬਿੰਦਪੁਰ ਸਾਹਿਬ ਵੀ ਹੈਗੇ, ਤੇ ਉਹਦੇ ਵਿੱਚ ਟੋਟਲ ਛੇ ਹਜ਼ਾਰ ਤੋਂ ਜ਼ਿਆਦਾ ਦੀ ਪੁਲਿਸ ਫੋਰਸ ਤੈਨਾਤ ਕੀਤੀ ਜਾਏਗੀ। ਹੁਸ਼ਿਆਰਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਪੰਜ ਹਜ਼ਾਰ ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਅਸੀਂ ਤੈਨਾਤ ਕਰ ਰਹੇ ਹਾਂ। ਸਾਰੀ ਵਲਨਰੇਬਲ ਲੋਕੇਸ਼ਨਸ ਮੈਡਮ ਵੱਲੋਂ ਵੈਬਕਾਸਟਿੰਗ ਦੇ ਰਾਹੀਂ ਕਵਰ ਕਰਾਈ ਜਾ ਰਹੀ ਹੈਗੀ ਤੇ ਸਾਡੇ ਵੱਲੋਂ ਸੀਏਪੀਐਫ ਦੇ ਮੁਲਾਜ਼ਮਾਂ ਦੇ ਨਾਲ ਕਵਰ ਕਰਾਈ ਜਾ ਰਹੀ ਹੈਗੀ ਸਿਕਿਉਰਿਟੀ ਪੁਆਇੰਟ ਆਫ View ਨਾਲ। ਇੱਕ ਸੌ ਬਾਰਾਂ ਪੈਟਰੋਲਿੰਗ ਪਾਰਟੀ ਪੁਲਿਸ ਦੀ ਤੈਨਾਤ ਰਹਿਣਗੀਆਂ ਕੱਲ੍ਹ ਹੁਸ਼ਿਆਰਪੁਰ ਜ਼ਿਲ੍ਹੇ 'ਚ, ਜਿਨ੍ਹਾਂ ਦਾ ਰੈਸਪੌਂਸ ਟਾਈਮ ਆਪਣਾ ਪੰਜ ਤੋਂ ਦਸ ਮਿੰਟ ਦੇ ਵਿੱਚ ਹੋਏਗਾ ਕਿਸੇ ਕਿਸੇ ਵੀ emergent law and situation law and order situation ਨੂੰ ਰੈਸਪੌਂਡ ਕਰਨ ਵਾਸਤੇ। ਸਾਡੇ ਸਾਰੇ ਸਿਵਲ ਆਫਸਰਸ ਦਾ ਤੇ ਪੁਲਿਸ ਆਫਸਰਸ the tie up individual one to one ਹੋ ਗਿਆ ਹੈਗਾ ਤੇ ਚੱਲ ਰਿਹਾ ਹੈਗਾ, ਬਰੀਫਿੰਗਸ ਵਗੈਰਾ ਚੱਲ ਰਹੀਆਂ ਹੈਗੀਆਂ। ਸਾਰੀ ਪੋਲਿੰਗ ਪਾਰਟੀਆਂ ਜਿਹੜੀ ਹੈਗੀ ਉਹ ਪੁਲਿਸ ਪਾਰਟੀ ਦੇ ਨਾਲ ਮਿਲ ਕੇ ਤੇ ਹੁਣ ਤੋਂ ਲੈ ਕੇ ਤੇ ਕੱਲ੍ਹ ਵਾਪਸ ਪੋਲਿੰਗ ਜਿਹੜੀ ਈਵੀਐਮ, ਪੋਲਡ ਈਵੀਐਮ ਜਿਹੜੀ ਹੈਗੀਆਂ, ਉਹਨਾਂ ਨੂੰ ਡਿਪੋਜ਼ਿਟ ਕਰਾਉਣ ਤੱਕ ਉਹ ਸਾਰੇ ਨਾਲ ਰਹਿਣਗੇ ਤੇ ਸਾਰੇ ਸੁਰੱਖਿਆ ਪ੍ਰ- ਪ੍ਰਬੰਧ ਜਿਹੜੇ ਹੈਗੇ ਉਹ ਬੜੇ ਪੁਖਤਾ ਹੈਗੇ। ਇਸ ਤੋਂ ਇਲਾਵਾ ਸਾਡੇ ਪੂਰੇ ਜ਼ਿਲ੍ਹੇ 'ਚ ਗਿਆਰਾਂ ਇੰਟਰ ਡਿਸਟ੍ਰਿਕਟ ਨਾਕੇ, ਗਿਆਰਾਂ ਇੰਟਰ ਸਟੇਟ ਨਾਕੇ ਜਿਹੜੇ ਹੈਗੇ, ਉਹਨਾਂ ਨੂੰ ਸਟਰੈਂਥਨ ਕਰ ਦਿੱਤਾ ਗਿਆ ਹੈਗਾ। ਉਹਨਾਂ ਤੇ ਹਰ ਨਾਕੇ ਤੇ ਅੱਠ ਅੱਠ ਮੁਲਾਜ਼ਮ ਦਿਨੇ ਤੇ ਅੱਠ ਅੱਠ ਮੁਲਾਜ਼ਮ ਰਾਤ ਨੂੰ ਹੋਣਗੇ। ਇੰਟਰਸਟੇਟ ਨਾਕਿਆਂ ਤੇ ਜਿਹੜਾ ਹੈਗਾ ਮਿਰਰ ਨਾਕੇ ਵੀ ਲੱਗੇ ਹੋਣਗੇ, ਜਿਹੜੇ ਹਿਮਾਚਲ ਦੇ ਨਾਲ ਜਿਹੜੇ ਆਪਣੇ ਜ਼ਿਲ੍ਹੇ ਲੱਗਦੇ ਹੈਗੇ, ਉਹਨਾਂ ਵੱਲੋਂ ਵੀ ਨਾਕੇ ਲਾਏ ਜਾਣਗੇ ਤੇ ਇੱਕ ਤਰੀਕੇ ਨਾਲ ਸੀਲਿੰਗ ਟਾਈਪ ਜਿਹੜਾ ਹੋਏਗਾ, ਜਿਹੜਾ ਵੀ ਵਹੀਕਲ ਆ ਜਾ ਰਿਹਾ ਹੈਗਾ ਉਹਦੀ ਪ੍ਰੋਪਰ ਚੈਕਿੰਗ ਕੀਤੀ ਜਾਏਗੀ। ਪਲੱਸ ਇੰਟਰ ਡਿਸਟ੍ਰਿਕਟ ਨਾਕੇ ਜਿਹੜੇ ਹੈਗੇ ਉਹ ਵੀ ਸਟਰੈਂਥਨ ਕਰ ਦਿੱਤੇ ਹੈਗੇ, ਉਹ ਆਪਣੇ ਗਿਆਰਾਂ ਨਾਕੇ ਹੈਗੇ, ਉੱਥੇ ਵੀ ਜਿਹੜੇ ਹੈਗੇ ਸੱਤ ਸੱਤ ਮੁਲਾਜ਼ਮ ਹਰ ਨਾਕੇ ਤੇ ਅਸੀਂ ਡਿਪਿਊਟ ਕੀਤੇ ਚੌਵੀ ਘੰਟਿਆਂ ਵਾਸਤੇ round the clock. Plus city 'ਚ ਡੋਮੀਨੇਸ਼ਨ ਵਾਸਤੇ ਜਿਹੜੇ ਹੈਗੇ ਅਸੀਂ ਪੀ ਸੀ ਆਰ ਇੱਕ ਸੌ ਬਾਰਾਂ ਦੀ ਗੱਡੀਆਂ ਜਿਹੜੀ ਹੈਗੀਆਂ ਉਹਨਾਂ ਨੂੰ ਐਕਟੀਵੇਟ ਰੱਖਾਂਗੇ। ਸਟ੍ਰੈਟੇਜਿਕ ਪੁਆਇੰਟਸ ਤੇ ਸੀ ਏ ਪੀ ਐਫ ਦੇ ਜਿਹੜੇ ਹੈਗੇ ਕੁਝ ਨਾਕੇ ਰਹਿਣਗੇ ਅੱਜ ਰਾਤ ਨੂੰ ਲੇਟ ਨਾਈਟ ਤੱਕ, ਅਰਲੀ ਮਾਰਨਿੰਗ ਤੱਕ, ਜਦੋਂ ਤੱਕ ਪੋਲਿੰਗ ਸਟਾਰਟ ਹੁੰਦੀ ਹੈਗੀ ਉਦੋਂ ਤੱਕ, ਤੇ ਉਸ ਤੋਂ ਬਾਅਦ ਸਾਡੀ ਪੈਟਰੋਲਿੰਗ ਪਾਰਟੀਆਂ ਰਹਿਣਗੀਆਂ। ਉਸ ਤੋਂ ਇਲਾਵਾ ਹਰ ਪੁਲਿਸ ਸਟੇਸ਼ਨ ਦੇ ਨਾਲ ਇੱਕ ਇੱਕ ਮੋਬਾਈਲ ਨਾਕਾ ਸਟ੍ਰੈਟੇਜਿਕਲੀ ਜਿਹੜਾ ਹੈਗਾ ਉਹ ਵੀ ਹੋਏਗਾ, ਜਿਹੜਾ ਕਿ ਡਿਪੈਂਡਿੰਗ ਔਨ the situation ਉੱਥੇ ਡਿਪਲੋਏ ਕੀਤਾ ਜਾਏਗਾ, ਉਹ ਵੀ ਰਾਊਂਡ ਦੀ ਕਲੋਕ ਹੋਏਗਾ। ਪਲੱਸ ਸਾਰੇ ਐਸਐਚਓ, ਸਾਰੇ ਚੌਕੀ ਇੰਚਾਰਜਸ, ਸਾਰੇ ਜੀਓਜ਼ ਜਿਹੜੇ ਐਸ ਐਸਪੀ ਰੈਂਕ ਤੱਕ ਹੈਗੇ, ਉਹਨਾਂ ਦੇ ਨਾਲ ਰਿਜ਼ਰਵ ਪਾਰਟੀਜ਼ ਹੈਗੀ, ਜਿਹੜੇ ਵੀ as a patrolling party respond ਕਰਨਗੇ। ਤੇ ਅਸੀਂ ਪੀਸਫੁਲ, ਫ੍ਰੀ, ਬਿਨਾਂ ਕਿਸੇ ਡਰ, ਭੈ, ਪੱਖਪਾਤ ਦੇ ਇਲੈਕਸ਼ਨ ਕਰਾਉਣ ਵਾਸਤੇ ਅਸੀਂ ਪ੍ਰਤੀਬੱਧ ਹਾਂ ਤੇ ਅਸੀਂ ਬਿਲਕੁਲ peaceful election, safe election ਕਰਵਾਵਾਂਗੇ।
Sir, sensitive
sir, ਕਿਸੇ ਨੂੰ ਜੇ problem ਆਉਂਦੀ ਹੈ ਤਾਂ ਕਿਸ ਨੰਬਰ ਤੇ ਕਾਲ ਕਰਕੇ ਇਤਲਾਹ ਕਰ ਸਕਦੇ?
ਜੀ, ਉਹ ਅਸ- ਅਸੀਂ ਲੈਵਲ ਟੂ ਲੈਵਲ ਅਸੀਂ ਬਹੁਤ ਸਾਰੇ ਨੰਬਰ ਦਿੱਤੇ ਹੈਗੇ। ਅਦਰਵਾਈਜ਼ ਜਿਹੜਾ ਯੂਨੀਫਾਈਡ ਨੰਬਰ ਹੈਗਾ ਆਪਣਾ ਹੈਗਾ ਇੱਕ ਸੌ ਬਾਰਾਂ, ਜਿਹੜਾ ਪੁਲਿਸ ਕੰਟਰੋਲ ਰੂਮ ਹੈਗਾ, ਉਸ ਤੇ ਇਮੀਡੀਏਟਲੀ ਕਾਲ ਕੀਤਾ ਜਾਵੇ। ਜਿਹੜਾ ਡੀਸੀ ਸਾਹਿਬ ਨੇ ਵੀ ਕੰਟਰੋਲ ਰੂਮ ਨੰਬਰ ਜਾਰੀ ਕੀਤਾ ਹੈਗਾ, ਜਿਹੜਾ ਸਾਡਾ ਇੰਟੀਗ੍ਰੇਟਿਡ ਕੰਟਰੋਲ ਰੂਮ ਹੈਗਾ ਡੀਸੀ ਸਾਹਿਬ ਦਾ ਤੇ ਪੁਲਿਸ ਦਾ, ਉੱਥੇ ਵੀ ਇਨਫੋਰਮ ਕੀਤਾ ਜਾ ਸਕਦਾ ਹੈਗਾ। ਤੇ ਉਸ ਤੋਂ ਇਲਾਵਾ ਜਿਹੜਾ ਹੈਗਾ, ਜਿਹੜੇ ਲੋਕਲ ਏਰੀਆ ਦੇ ਜਿਹੜੇ ਆਫਸਰਸ ਹੈਗੇ, ਉਹਨਾਂ ਦੇ ਨੰਬਰਸ ਵੀ ਅਸੀਂ ਪਬਲਿਕ 'ਚ ਸ਼ੇਅਰ ਕੀਤੇ ਹੈਗੇ। ਅੱਜ ਫਿਰ ਅਸੀਂ ਇੱਕ ਜੁਆਇੰਟ ਪ੍ਰੈਸ ਨੋਟ ਡੀਸੀ ਸਾਹਿਬ ਵੱਲੋਂ ਜਾਰੀ ਕਰਵਾ ਦਿਆਂਗੇ, ਜਿਹਦੇ ਵਿੱਚ ਹਰ ਸਬ ਡਿਵੀਜ਼ਨ ਪੁਲਿਸ ਲੈਵ- ਅ, ਆਪਣੇ ਪੁਲਿਸ ਸਟੇਸ਼ਨ ਲੈਵਲ ਤੱਕ ਦੇ ਅਫਸਰਾਂ ਦੇ ਨੰਬਰ ਸ਼ੇਅਰ ਕੀਤੇ ਹੋਣਗੇ, ਸੋ that ਕਿ ਕਈ ਵਾਰੀ ਇੱਕ ਸੌ ਬਾਰਾਂ ਤੁਹਾਨੂੰ ਪਤਾ ਬਿਜ਼ੀ ਹੋ ਜਾਂਦਾ ਹੈਗਾ, ਪੀਕ ਆਵਰਸ ਹੁੰਦੇ ਹੈਗੇ, ਤੇ ਉੱਥੇ ਲੋਕਲ ਇਮੀਡੀਏਟ ਟੀਮ ਜਿਹੜੀ ਹੈਗੀ ਰੈਸਪੌਂਡ ਕਰ ਸਕੇ।
ਸਰ, ਸੈਂਸਿਟਿਵ ਬੂਥ ਦੀ ਗੱਲ ਕਰੀਏ ਤਾਂ ਉਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕਿੰਨੇ ਕਾਊਂਟ ਹੋਏ ਨੇ, ਤਾਂ ਉਹਨਾਂ ਲਈ ਕੀ ਅਲੱਗ ਤੋਂ ਵੱਖਰੇ ਤੌਰ ਤੇ ਕੋਈ ਫੋਰਸਸ ਵਗੈਰਾ ਤੈਨਾਤ ਕੀਤੀਆਂ ਗਈਆਂ ਨੇ ਜੀ? ਕਿਸ ਤਰ੍ਹਾਂ ਦੇ ਪ੍ਰਬੰਧ ਨੇ ਉਹਨਾਂ ਤੇ?
ਉਹੀ ਮੈਂ ਤੁਹਾਨੂੰ ਦੱਸਿਆ ਕਿ ਜੇ ਇੱਕ ਸੌ ਉਨੰਜਾ ਸਾਡੀ ਜਿਹੜੀ ਹੈਗੀ ਉਹ ਲੋਕੇਸ਼ਨਸ ਹੈਗੀ ਹੁਸ਼ਿਆਰਪੁਰ ਜ਼ਿਲ੍ਹੇ 'ਚ, ਜਿਨ੍ਹਾਂ ਜਿਨ੍ਹਾਂ ਨੂੰ ਸੈਂਸਿਟਿਵ ਨਹੀਂ ਕਹਿੰਦੇ, ਇਹਨੂੰ ਵਲਨਰੇਬਲ ਲੋਕੇਸ਼ਨ ਕਹਿੰਦੇ ਹੈਗੇ, ਤੇ ਉਹਦਾ ਵੱਖਰਾ ਕ੍ਰਾਈਟੇਰੀਆ ਹੈਗਾ ਇਲੈਕਸ਼ਨ ਕਮਿਸ਼ਨ ਦੇ ਗਾਈਡਲਾਈਨਸ ਦੇ ਹਿਸਾਬ ਨਾਲ, ਜਿੱਥੇ ਕਿ ਕਿਸੇ ਵੀ ਤਰੀਕੇ ਦਾ ਇਲੈਕਸ਼ਨ ਪ੍ਰੋਸੈਸ ਨੂੰ ਇਨਫਲੂਐਂਸ ਜਾਂ ਡਿਸਰਪਟ ਜਾਂ ਟੈਂਪ ਮਤਲਬ ਉਹਨੂੰ ਥੋੜ੍ਹਾ ਸਾ ਡਿਸਟਰਬ ਕੀਤਾ ਜਾ ਸਕਦਾ ਹੈਗਾ, ਤੇ ਉਸ ਤਰੀਕੇ ਨਾਲ ਉਹ ਕੈਟਾਗਰਾਈਜ਼ ਕੀਤੇ ਗਏ ਹੈਗੇ। ਸਾਰੇ ਹੀ ਲੋਕੇਸ਼ਨਾਂ ਤੇ ਵੈਬਕਾਸਟਿੰਗ ਡੀਸੀ ਸਾਹਿਬ ਵੱਲੋਂ, ਪਲੱਸ ਸੀਏਪੀਐਫ ਫੋਰਸ ਜਿਹੜੀ ਹੈਗੀ, ਉਹਦਾ half section and full section depending on the requirement and criteria of Election Commission ਅਸੀਂ ਤੈਨਾਤ ਕਰ ਰਹੇ ਹਾਂ। ਉਸ ਤੋਂ ਇਲਾਵਾ ਜਿਹੜੀ ਸਾਡੀ ਪੈਟਰੋਲਿੰਗ ਪਾਰਟੀਆਂ ਹੈਗੀਆਂ, ਉਹਨਾਂ ਦੀ ਵੀ ਸਪੈਸ਼ਲ ਬਰੀਫਿੰਗ ਕੀਤੀ ਹੈਗੀ। ਅੱਜ ਸਾਡੇ ਸਾਰੇ ਜੀਓਜ਼ ਤੇ ਸਾਰੇ ਐਸਐਚਓ ਉਹ ਸਾਰੇ ਏਰੀਆ 'ਚ ਪਰਸਨਲੀ ਵਿਜ਼ਿਟ ਕਰਨਗੇ। ਕੱਲ ਵੀ ਉਹਨਾਂ ਏਰੀਆ ਦਾ ਰੈਸਪੌਂਸ ਟਾਈਮ ਪੰਜ ਮਿੰਟਸ ਦਾ ਹੋਏਗਾ। ਜਿਹੜੇ ਵਲਨਰੇਬਲ ਹੈਗੇ, ਉਹਨਾਂ ਦਾ ਪੰਜ ਮਿੰਟਸ ਦਾ ਰੈਸਪੌਂਸ ਟਾਈਮ ਹੈਗਾ, ਜਿਹੜੇ ਨਾਰਮਲ ਬੂਥ ਹੈਗੇ, ਉਹਨਾਂ ਦਾ response time seven to ten minutes ਦਾ ਹੋਏਗਾ ਜੀ।
ਜੀ, ਅੱਜ ਆਖਰੀ ਦਿਨ ਆ ਤਾਂ ਸੋ ਪਬਲਿਕ ਨੂੰ ਜੇ ਕੋਈ ਮੈਸੇਜ ਕਨਵੇ ਕਰਨਾ ਹੋਵੇ ਸਰ।
ਜੀ, ਮੈਸੇਜ ਆਹੀ ਹੈਗਾ, ਦੇਖੋ ਹੁਣ ਡੀਸੀ ਸਾਹਿਬ ਤੇ ਅਸੀਂ ਤੇ ਸਾਰੇ ਆਪਾਂ ਜਿਹੜਾ ਆਪਣਾ ਲੋਕਤੰਤਰ ਦਾ ਜਿਹੜਾ ਸਭ ਤੋਂ ਬੜਾ ਉਤਸਵ ਹੈਗਾ, ਇਹਦੇ ਵਾਸਤੇ ਬੜੀ ਤਨਦੇਹੀ ਨਾਲ, ਬਹੁਤ ਸ਼ਿੱਦਤ ਨਾਲ ਮਿਹਨਤ ਕਰ ਰਹੇ ਹਾਂ ਤੇ ਇੱਕ transparent, free and fair election ਕਰਾਉਣ ਵਾਸਤੇ ਅਸੀਂ ਕਮਿਟਡ ਹਾਂ। ਵੋਟਰਸ ਨੂੰ ਰਿਕੁਐਸਟ ਹੈਗੀ ਕਿ ਉਹ ਵੱਧ ਚੜ੍ਹ ਕੇ ਜਿਹੜਾ ਹੈਗਾ ਇਸ ਵਾਰ ਰਿਕਾਰਡ ਤੋੜ ਜਿਹੜਾ ਹੁਸ਼ਿਆਰਪੁਰ ਬਾਹਰ ਆ ਕੇ ਤੇ ਸੱਤਰ ਪਰਸੈਂਟ ਤੋਂ ਪਲੱਸ VOTING ਆਪਣੀ ਹੋਣੀ ਚਾਹੀਦੀ। ਮਤਲਬ ਮੈਂ ਤਾਂ ਕਹੂੰਗਾ ਹੰਡਰਡ ਪਰਸੈਂਟ ਹੀ VOTING ਹੋਣੀ ਚਾਹੀਦੀ, ਬਟ ਐਜ਼ ਪਰ ਰਿਕਾਰਡ ਜਿਹੜਾ ਹੈਗਾ ਹੰਡਰਡ ਪਰਸੈਂਟ ਤੋਂ ਚਲੋ, ਬਟ ਸੱਤਰ ਪਰਸੈਂਟ ਪਾਰ ਜਿਹੜੀ ਹੈਗੀ VOTING ਹੋਣੀ ਚਾਹੀਦੀ। ਡੀ ਸਾਹਿਬ ਨੇ ਹਰ ਥਾਂ ਤੇ ਬਹੁਤ ਮਿਹਨਤ ਕਰਕੇ ਜਿਹੜਾ ਹੈਗਾ ਪਾਣੀ ਦੀ ਵਿਵਸਥਾ, ਸ਼ੈੱਡ ਦੀ ਵਿਵਸਥਾ ਹੈ ਨਾ, ਗਲੂਕੋਨ ਡੀ ਦੀ ਵਿਵਸਥਾ, ਲੱਸੀ, ਸਾਰਾ ਮਤਲਬ ਹਰ ਤਰੀਕੇ ਦਾ ਗਰਮੀ ਨੂੰ ਧਿਆਨ ਰੱਖਦੇ ਹੋਏ ਬਹੁਤ ਚੰਗੀ ਵਿਵਸਥਾ ਕੀਤੀ ਗਈ ਹੈਗੀ ਆ। ਫਿਰ ਵੀ ਵੋਟਰਸ ਤੋਂ ਰਿਕੁਐਸਟ ਆਈ ਹੈਗੀ ਕਿ ਸਵੇਰੇ ਸੱਤ ਵਜੇ ਵੋਟਰਸ VOTING ਸ਼ੁਰੂ ਹੋ ਜਾਣੀ ਤੇ ਸਵੇਰੇ ਸੱਤ ਵਜੇ ਤੋਂ ਹੀ ਵੱਧ ਚੜ੍ਹ ਕੇ ਆਉਣ, ਸੋ that ਕਿ ਦਸ ਗਿਆਰਾਂ ਵਜੇ ਤੱਕ ਇੱਕ ਚੰਗੀ ਤਾਦਾਦ 'ਚ ਵੋਟ ਕਰ ਸਕਣ। ਉਸ ਤੋਂ ਇਲਾਵਾ ਜਿਹੜੇ ਦਿਨ 'ਚ ਆਉਣ ਵਾਲੇ ਹੈਗੇ, ਉਹਨਾਂ ਦੇ ਵਾਸਤੇ ਬਹੁਤ ਚੰਗੀ ਵਿਵਸਥਾ ਕੀਤੀ ਹੈਗੀ। ਤੁਸੀਂ ਵੱਧ ਚੜ੍ਹ ਕੇ ਵੋਟ ਪਾਓ ਤੇ ਹੁਸ਼ਿਆਰਪੁਰ ਜ਼ਿਲ੍ਹਾ, ਜਿਵੇਂ ਆਪਾਂ ਕਹਿੰਦੇ ਹੈਗੇ ਕਿ ਵੀ ਲਿਟਰੇਸੀ 'ਚ ਸਭ ਤੋਂ ਮਤਲਬ ਅੱਗੇ ਹੈਗਾ ਪੰਜਾਬ 'ਚ, ਤੇ ਓਬਵੀਅਸਲੀ ਜਿਹੜੀ ਲੋਕਤੰਤਰ ਦੀ ਜ਼ਿੰਮੇਵਾਰੀ ਨਿਭਾਉਣ ਵਾਲਾ ਜਿਹੜਾ ਵੋਟ ਦਾ ਅਧਿਕਾਰ ਤੇ ਜ਼ਿੰਮੇਵਾਰੀ ਹੈਗੀ, ਉਹਨੂੰ ਵੀ ਨਿਭਾਉਣ 'ਚ ਸਭ ਤੋਂ ਅੱਗੇ ਹੋਏ, ਆਹ ਮੈਂ ਬੇਨਤੀ ਕਰਦਾ। ਤੇ ਸਾਨੂੰ ਉਮੀਦ ਹੈਗੀ ਕਿ ਹੁਸ਼ਿਆਰਪੁਰ ਫਿਰ ਉਹ ਮਾਨ ਵੀ ਇਸ ਵਾਰ ਹਾਸਿਲ ਕਰੇਗਾ।
ਸਰ, ਜਿਹੜਾ ਕੈਂਡੀਡੇਟ ਵਾਲਾ ਬੂਥ ਲਗਾਇਆ ਜਾਂਦਾ, ਉੱਥੇ ਕਿੰਨੇ ਵਿਅਕਤੀ ਮੌਜੂਦ ਮਤਲਬ ਰਹਿ ਸਕਦੇ ਆ?
ਜਿਹੜਾ ਕੈਂਡੀਡੇਟ ਦਾ ਦ- ਅ, ਦੋ ਸੌ ਮੀਟਰ ਤੋਂ ਬਾਹਰ ਬੂਥ ਲੱਗਣਾ, ਜਿਹੜਾ ਆਪਣਾ ਪੋਲਿੰਗ ਲੋਕੇਸ਼ਨ ਹੈਗੀ ਉਸ ਤੋਂ ਦੋ ਸੌ ਮੀਟਰ ਤੋਂ ਬਾਹਰ ਬੂਥ ਲੱਗਣਾ, ਤੇ ਉੱਥੇ ਅ, ਕਿੰਨੇ ਅਲਾਉਡ ਪੰਜ ਤੋਂ ਵੱਧ, ਕਿਉਂਕਿ ਇੱਕ ਸੌ ਚੁਤਾਲੀ ਲੱਗੀ ਵੀ ਹੈਗੀ ਤੇ ਇੱਕ ਸੌ ਚੁਤਾਲੀ ਦੇ ਅਨੁਸਾਰ ਜਿਹੜਾ ਹੈਗਾ ਈਵਨ ਪੂਰੇ ਅ, ਜ਼ਿਲ੍ਹੇ 'ਚ ਵੀ ਕਿੱਥੇ ਜਿਹੜਾ ਹੈਗਾ ਪੰਜ ਤੋਂ ਵੱਧ ਬੰਦੇ ਇਕੱਠੇ ਨਾ ਹੋਣ, ਤੇ ਉਹ ਸਿਮਿਲਰਲੀ ਉੱਥੇ ਹੈਗਾ।
ਪੰਜ ਪੰਜ ਤੋਂ ਵੱਧ ਲਾਓ।
ਤੇ ਨਾਲ ਉੱਥੇ ਵੋਟਰ ਨੂੰ ਇਨਫਲੂਐਂਸ ਨਹੀਂ ਕਰ ਕਰੇ ਕੋਈ ਦੋ ਸੌ ਮੀਟਰ ਦੇ ਕ੍ਰਾਈਟੇਰੀਆ 'ਚ ਕਿ ਵੀ ਉਹਨੂੰ ਪਾਰਟਿਕੂਲਰ ਬੰਦੇ ਨੂੰ ਵੋਟ ਪਾਉਣਾ ਜਾਣਾ। ਦੋ ਸੌ ਮੀਟਰ ਤੋਂ ਬਾਹਰ ਬੰਦੇ ਇਕੱਠੇ ਹੋਣ ਤੇ ਪੰਜ ਤੋਂ ਵੱਧ ਬਿਲਕੁਲ ਕਿੱਥੇ ਵੀ ਨਾ ਆਏ।
Thank you.
ਠੀਕ, thank you.